ਬੀਤੀ ਦੇਰ ਸ਼ਾਮ ਇੱਕ ਘਰ ਤੇ ਕੁਝ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਹੈ। ਤਸਵੀਰਾਂ ਸ੍ਰੀ Muktsar ਸਾਹਿਬ ਦੇ ਭਾਗਸਰ ਰੋਡ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਘਰ ਤੇ ਕੁਝ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਔਰ ਇੱਟਾਂ ਰੋੜੇ ਚਲਾਏ ਗਏ ਨੇ। ਇਸ ਘਟਨਾ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀਆਂ ਨੇ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਇਹਨਾਂ ਨੌਜਵਾਨਾਂ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਇਹ ਹਮਲਾ ਕੀਤਾ ਜਾ ਰਿਹਾ ਹੈ। ਉੱਥੇ ਹੀ ਵਰਿੰਦਰ ਕੁਮਾਰ ਨੇ ਦੱਸਿਆ ਕਿ ਦੇਰ ਸ਼ਾਮ ਸਾਡੇ ਘਰ ਉੱਤੇ ਕੁਝ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰ ਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਅਤੇ ਗਾਲੀ ਗਲੋਚ ਕੀਤੀ ਗਈ ਹੈ ਔਰ ਅਸੀਂ ਘਰ ਦਾ ਗੇਟ ਨਹੀਂ ਖੋਲ੍ਹਿਆ, ਜਿਸ ਦੇ ਕਾਰਨ ਸਾਡੀ ਜਾਨ ਬਚੀ ਹੈ, ਨਹੀਂ ਤਾਂ ਵੱਡਾ ਨੁਕਸਾਨ ਇਹ ਨੌਜਵਾਨ ਸਾਡਾ ਕਰ ਸਕਦੇ ਸੀ। ਉਹਨਾਂ ਨੇ ਕਿਹਾ ਕਿ ਸਾਡਾ ਪਹਿਲਾਂ ਕਿਸੇ ਨਾਲ ਤਕਰਾਰਬਾਜ਼ੀ ਹੋਈ ਸੀ, ਲੇਕਿਨ ਉਸ ਦੇ ਨਾਲ ਰਾਜੀਨਾਮਾ ਹੋ ਗਿਆ ਸੀ, ਲੇਕਿਨ ਉਹਨਾਂ ਦੇ ਵੱਲੋਂ ਹੀ ਦੇਰ ਸ਼ਾਮ ਇਹ ਬੰਦੇ ਭੇਜੇ ਗਏ ਔਰ ਸਾਡੇ ਘਰ ਤੇ ਹਮਲਾ ਕਰਾਇਆ ਗਿਆ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਨੌਜਵਾਨਾਂ ਦੇ ਕੋਲ ਤੇਜ਼ ਧਾਰ ਹਥਿਆਰ ਵੀ ਸਨ ਔਰ ਇੱਟਾਂ ਰੋੜਿਆਂ ਦੇ ਨਾਲ ਘਰ ਉੱਤੇ ਹਮਲਾ ਕੀਤਾ ਗਿਆ। ਇਸ ਹਮਲੇ ਦੇ ਵਿੱਚ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਇੱਕ ਮੋਟਰਸਾਈਕਲ ਨਵਾਂ ਭੰਨਿਆ ਗਿਆ ਹੈਗਾ ਔਰ ਇੱਕ ਦੱਸ ਦਈਏ ਕਿ ਘਰ ਦੇ ਸ਼ੀਸ਼ੇ ਭੰਨੇ ਗਏ ਨੇ ਔਰ ਇੱਟਾਂ ਰੋੜੇ ਇਹਨਾਂ ਦੇ ਵੱਲੋਂ ਖੂਬ ਚਲਾਏ ਗਏ ਨੇ। ਗੇਟ ਨਾ ਖੋਲ੍ਹਣ ਦੇ ਕਾਰਨ ਬਚਤ ਹੋ ਚੁੱਕੀ ਹੈ। ਉੱਥੇ ਦੱਸ ਦਈਏ ਕਿ ਪੁਲਿਸ ਨੂੰ ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਔਰ ਫਿਲਹਾਲ ਇਸ ਮਾਮਲੇ ਦੀ ਜਿਹੜੀ ਜਾਂਚ ਆ ਉਹ ਕੀਤੀ ਜਾ ਰਹੀ ਹੈ। ਔਰ ਕੀ ਕੁਝ ਕਹਿਣਾ ਸੀ ਵਰਿੰਦਰ ਕੁਮਾਰ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਫਿਲਹਾਲ ਇਹ ਸੀਸੀਟੀਵੀ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਸ੍ਰੀ Muktsar ਸਾਹਿਬ ਦੇ ਭਾਗਸਰ ਰੋਡ ਤੇ ਇੱਕ ਘਰ ਉੱਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਔਰ ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ ਔਰ 15 ਤੋਂ 20 ਦੇ ਕਰੀਬ ਇਹ ਨੌਜਵਾਨ ਸਨ ਜੋ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸਨ ਔਰ ਇਹਨਾਂ ਦੇ ਮੂੰਹ ਆ ਜਿਹੜੇ ਬੰਨੇ ਹੋਏ ਸਨ। ਲੇਕਿਨ ਵਰਿੰਦਰ ਕੁਮਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਦੇ ਵਿੱਚੋਂ ਦੋ ਨੌਜਵਾਨਾਂ ਨੂੰ ਉਹ ਪਛਾਣਦੇ ਹਨ, ਜਿਨ੍ਹਾਂ ਦੇ ਨਾਲ ਪਹਿਲਾਂ ਤਕਰਾਰਬਾਜ਼ੀ ਹੋਈ ਸੀ, ਉਹਨਾਂ ਦੇ ਇਹ ਲੜਕੇ ਸਨ ਜਿਨ੍ਹਾਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ। ਫਿਲਹਾਲ ਇਹ ਤਸਵੀਰਾਂ ਸ੍ਰੀ Muktsar ਸਾਹਿਬ ਦੇ ਭਾਗਸਰ ਰੋਡ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੇਰ ਸ਼ਾਮ ਕਰੀਬ 8 ਵਜੇ ਤੇ ਇਹ ਜਿਹੜਾ ਹਮਲਾ ਘਰ ਉੱਤੇ ਕੀਤਾ ਗਿਆ ਹੈਗਾ ਔਰ ਇਹ ਜਿਹੜੀ ਘਟਨਾ ਸੀ ਉਹ ਸੀਸੀਟੀਵੀ ਤਸਵੀਰਾਂ ਦੇ ਵਿੱਚ ਕੈਦ ਹੋ ਚੁੱਕੀਆਂ ਨੇ। ਤਾਂ ਵਰਿੰਦਰ ਕੁਮਾਰ ਦਾ ਕੀ ਕੁਝ ਕਹਿਣਾ ਸੀ, ਉਹ ਵੀ ਤੁਹਾਨੂੰ ਬਿਆਨ ਸੁਣਾਵਾਂਗੇ। ਫਿਲਹਾਲ ਇਹ ਤਸਵੀਰਾਂ ਨੇ ਜਿਹੜੀਆਂ ਸਾਂਝੀਆਂ ਕਰ ਰਹੇ ਹੈਗੇ ਆ, ਕਿਸ ਤਰ੍ਹਾਂ ਦੇ ਨਾਲ ਬੀਤੀ ਦੇਰ ਸ਼ਾਮ ਜਿਹੜਾ ਇੱਕ ਘਰ ਤੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਹਮਲਾ ਕੀਤਾ ਗਿਆ ਹੈਗਾ ਔਰ ਤੇਜ਼ਧਾਰ ਹਥਿਆਰ ਸਨ ਔਰ ਇੱਟਾਂ ਰੋੜੇ ਖੂਬ ਚਲਾਏ ਗਏ ਨੇ। ਤਾਂ ਵਰਿੰਦਰ ਕੁਮਾਰ ਦਾ ਕਹਿਣਾ ਸੀ ਕਿ ਗਾਲੀ ਗਲੋਚ ਕੀਤੀ ਗਈ ਹੈ ਔਰ ਸਾਨੂੰ ਧਮਕੀਆਂ ਦਿੰਦੇ ਰਹੇ ਔਰ ਬਾਹਰ ਨਿਕਲਣ ਦੀ ਕੋਸ਼ਿਸ਼, ਸਾਨੂੰ ਬਾਹਰ ਕੱਢਣ ਦੀ ਕਰਦੇ ਰਹੇ ਨੇ, ਲੇਕਿਨ ਅਸੀਂ ਗੇਟ ਨਹੀਂ ਖੋਲ੍ਹਿਆ, ਜਿਸ ਦੇ ਕਾਰਨ ਸਾਡੀ ਜਾਨ ਬਚ ਗਈ। ਜੇਕਰ ਗੇਟ ਖੋਲ੍ਹ ਦਿੰਦੇ ਤਾਂ ਇਹ ਵੱਡਾ ਨੁਕਸਾਨ ਆ ਜਿਹੜਾ ਸਾਡਾ ਕਰ ਸਕਦੇ ਸੀ। ਔਰ ਇਹ ਮੋਟਰਸਾਈਕਲ ਤੇ ਸਵਾਰ ਹੋ ਕੇ ਨੌਜਵਾਨ ਆਏ ਸੀ ਔਰ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਦੀ ਗਿਣਤੀ ਦੇ ਵਿੱਚ ਇਹ ਨੌਜਵਾਨ ਨੇ ਔਰ ਤੇਜ਼ਧਾਰ ਹਥਿਆਰ ਇਹਨਾਂ ਦੇ ਹੱਥ ਦੇ ਵਿੱਚ ਫੜੇ ਹੋਏ ਨੇ। ਇਹ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ।
ਤਾਂ ਦੇਖ ਸਕਦੇ ਹੋ ਕਿ ਗੇਟ ਤੇ ਜਿਹੜਾ ਕਿਰਪਾਨਾਂ ਵੀ ਮਾਰੀਆਂ ਗਈਆਂ ਨੇ ਔਰ ਘਰੋਂ ਬਾਹਰ ਕੱਢਣ ਦੀ ਜਿਹੜੀ ਕੋਸ਼ਿਸ਼ ਹੈ ਇਹਨਾਂ ਦੇ ਵੱਲੋਂ ਕੀਤੀ ਗਈ ਆ ਔਰ ਇੱਕ ਨਵਾਂ ਮੋਟਰਸਾਈਕਲ ਜੋ ਬਾਹਰ ਖੜਾ ਹੋਇਆ ਸੀ, ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈਗਾ, ਉਸ ਨੂੰ ਭੰਨਣ ਦੀ ਜਿਹੜੀ ਕੋਸ਼ਿਸ਼ ਆ ਇਹਨਾਂ ਦੇ ਵੱਲੋਂ ਕੀਤੀ ਗਈ ਆ। ਇਹ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਬੀਤੀ ਦੇਰ ਸ਼ਾਮ ਦੀਆਂ ਇਹ ਤਸਵੀਰਾਂ ਨੇ, ਜਦ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਜਿਹੜਾ ਹਮਲਾ ਇੱਕ ਘਰ ਤੇ ਕੀਤਾ ਗਿਆ ਹੈ ਔਰ 15 ਤੋਂ 20 ਦੇ ਕਰੀਬ ਇਹ ਨੌਜਵਾਨ ਸਨ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸਨ ਔਰ ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ। ਇਸ ਹਮਲੇ ਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ, ਕਿਸੇ ਦੇ ਸੱਟ ਨਹੀਂ ਲੱਗੀ, ਲੇਕਿਨ ਜੇਕਰ ਕੋਈ ਘਰ ਤੋਂ ਬਾਹਰ ਆ ਜਾਂਦਾ ਤਾਂ ਵੱਡਾ ਨੁਕਸਾਨ ਇਹ ਨੌਜਵਾਨ ਕਰ ਸਕਦੇ ਸਨ। ਤਾਂ ਵਰਿੰਦਰ ਕੁਮਾਰ ਨੇ ਦੋਸ਼ ਲਗਾਏ ਨੇ ਕਿ ਇੱਕ ਵਿਅਕਤੀ ਦੇ ਨਾਲ ਉਹਨਾਂ ਦਾ ਝਗੜਾ ਹੋਇਆ ਸੀ, ਲੇਕਿਨ ਕੁਝ ਬੰਦਿਆਂ ਦੇ ਵੱਲੋਂ ਉਸ ਦਾ ਰਾਜੀਨਾਮਾ ਕਰਾ ਦਿੱਤਾ ਗਿਆ ਸੀ ਔਰ ਰਾਜੀਨਾਮੇ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਬੰਦੇ ਭੇਜੇ ਗਏ ਨੇ, ਦੋਸ਼ ਲਗਾਏ ਨੇ ਔਰ ਹਮਲਾ ਜਿਹੜਾ ਕੀਤਾ ਗਿਆ ਹੈਗਾ। ਵਰਿੰਦਰ ਕੁਮਾਰ ਨੇ ਦੱਸਿਆ ਕਿ ਇਸ ਦੇ ਵਿੱਚ ਦੋ ਨੌਜਵਾਨ ਸਨ ਜਿਨ੍ਹਾਂ ਨੂੰ ਉਹ ਪਛਾਣਦੇ ਹਨ ਔਰ ਇਹ ਨੌਜਵਾਨ ਉਹਨਾਂ ਦੇ ਲੜਕੇ ਸਨ ਜਿਨ੍ਹਾਂ ਦੇ ਨਾਲ ਤਕਰਾਰਬਾਜ਼ੀ ਹੋਈ। ਫਿਲਹਾਲ ਇਹ ਹਮਲੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸ਼੍ਰੀ Muktsar ਸਾਹਿਬ ਦੇ ਭਾਗਸਰ ਰੋਡ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇੱਕ ਘਰ ਤੇ ਜਿਹੜਾ ਹਮਲਾ ਕੀਤਾ ਗਿਆ। ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਵਰਿੰਦਰ ਕੁਮਾਰ ਹੈ।
ਕੀ ਹੋਇਆ ਰਾਤ?
ਰਾਤ ਜੀ ਤੇ ਬਦਮਾਸ਼ ਆਏ ਸੀਗੇ ਤੇ ਉਹਨਾਂ ਨੇ ਇੱਟਾਂ ਰੋੜਾ ਚਲਾਈਆਂ, ਮੈਂ ਬੁੜੀਆਂ ਨੂੰ ਕੁੜੀਆਂ ਨੂੰ ਮਾੜੇ ਚੰਗੇ ਬੋਲੇ ਆ ਤੇ ਗਾਲਾਂ ਗਲੋਚ ਕੱਢੀਆਂ ਉਹਨਾਂ ਨੇ ਤੇ ਕਿਰਪਾਨਾਂ ਬਣਾ ਕੇ ਤੇ ਜਾਨ ਚੋਂ ਮਾਰਨ ਦੀ ਧਮਕੀਆਂ ਦੇ ਕੇ ਗਏ ਆ।
ਕਿੰਨੇ ਕੁ ਜਾਣੇ ਸੀਗੇ?
ਇਹ ਸੀਗੇ 15 ਤੋਂ 16 ਜਣੇ ਸੀਗੇ।
ਕਾਸ ਤੇ ਸੀ?
ਮੋਟਰਸਾਈਕਲਾਂ ਤੇ ਸੀਗੇ ਜੀ। ਤੇ
ਹੋਰ ਕੀ ਕੁਛ ਸੀ ਉਹਨਾਂ ਦੇ ਕੋਲੇ?
ਉਹਨਾਂ ਕੋਲੇ ਕਿਰਪਾਨਾਂ ਸੀਗੀਆਂ, ਸ਼ਾਇਦ ਕਿ ਲੱਗਦਾ ਸੀਗਾ ਤਾਂ ਉਹ ਅਸਲਾ ਵੀ ਲੈ ਰਹੀ ਜਾਂਦੇ ਸੀਗੇ। ਤੇ ਉਹਨਾਂ ਨੇ ਆ ਕੇ ਸਾਨੂੰ ਧਮਕੀਆਂ ਦਿੱਤੀਆਂ, ਨਾਲੇ ਗਾਲਾਂ ਕੱਢੀਆਂ, ਨਾਲੇ ਇੱਟਾਂ ਮਾਰੀਆਂ ਉੱਤੇ ਥੱਲੇ ਸਾਰੀਆਂ।
ਕਿੰਨੇ ਕੁ ਵਜੇ ਦੀ ਗੱਲ?
ਗੇਟ ਭੰਨੇ ਆ। ਇਹ ਹੈਗੀ ਜੀ 7:45 ਵਜੇ ਦੀ ਗੱਲ ਆ।
ਕਿਉਂ ਹਮਲਾ ਕਿਉਂ ਕੀਤਾ?
ਹਮਲਾ ਕੀਤਾ ਸੀਗਾ ਜੀ ਮਾੜਾ ਚ 3-4 ਦਿਨ ਪਹਿਲੇ ਉਹਦਾ ਬੱਲਮਗੜ੍ਹ ਰੋਡ ਤੇ ਮਾੜੀ ਮੋਟੀ ਬੋਲ ਚਾਲ ਹੋਈ ਸੀ, ਉਹਦਾ ਰਾਜੀਨਾਮਾ ਹੋ ਗਿਆ ਸੀ। ਉਹ ਬੰਦਿਆਂ ਨੇ ਬੰਦੇ ਘੱਲੇ ਸੀਗੇ ਬਦਮਾਸ਼ ਤੇ ਉਹਨਾਂ ਨੇ ਉਹਨਾਂ ਦਾ ਮੁੰਡਾ ਨਾਲ ਸੀਗਾ ਇੱਕ।
ਪਹਿਚਾਣ ਆਉਂਦੀ ਸੀ ਉਹਨਾਂ ਦੀ?
ਉਹਨਾਂ ਦੀ ਪਛਾਣ ਆਉਂਦੀ ਹੈ ਜੀ, ਮੂੰਹ ਬੰਨੇ ਸੀਗੇ, ਫੇਰ ਵੀ ਅਸੀਂ ਉਹਨਾਂ ਨੂੰ ਪਛਾਣਦੇ ਸੀਗੇ।
ਤੇ ਪਹਿਲਾਂ ਕੀ ਗੱਲ ਹੋਈ ਸੀ?
ਕੋਈ ਨੀ, ਮਾੜੀ ਮੋਟੀ ਹੋਈ ਸੀ, ਉਹਦਾ ਤਾਂ ਕੰਡੇ ਦੇ ਪਿੱਛੇ ਕੋਈ ਗੱਲ ਹੋਈ ਸੀਗੀ, ਬੋਲ ਚਾਲ ਹੀ ਹੋਈ ਸੀ, ਉਹ ਤਾਂ ਕੋਈ ਬਾਹਲੀ ਮੋਟੀ ਗੱਲ ਨਹੀਂ ਹੋਈ ਸੀ। ਉਹ ਬੰਦਿਆਂ ਨੇ ਰਾਜੀਨਾਮਾ ਕਰਾਤਾ ਸੀਗਾ। ਤੇ ਉਹਦੇ ਪਿੱਛੇ ਮੁੜ ਕੇ ਉਹਨਾਂ ਨੇ ਬੰਦੇ ਘੱਲਤੇ ਬਦਮਾਸ਼, ਤੇ ਬੰਦੇ ਸੀਗੇ 15 16।
ਸੱਟ ਸੁੱਟ ਤਾਂ ਨਹੀਂ ਲੱਗੀ ਕਿਸੇ ਦੇ?
ਸੱਟਾ ਸੁੱਟ ਜੀ ਆ ਮੇਰੇ ਆਹ ਲੱਗੀ ਸੀਗੀ ਜੀ, ਆਹ ਤਾਂ ਮੇਰਾ ਮੋਬਾਈਲ ਭੰਨਿਆ ਗਿਆ, ਆਹ ਮੋਬਾਈਲ ਭੰਨਿਆ ਗਿਆ ਜੀ। ਤੇ ਮੇਰੇ ਛੱਤਾਂ ਦੇ ਆਹ ਜਿਹੜੇ ਉਹ ਪਾਈਆਂ ਚਾਦਰਾਂ ਤੇ ਉਹ ਚਾਦਰਾਂ ਸਾਰੀਆਂ ਤੋੜਤੀਆਂ।
ਮੋਟਰਸਾਈਕਲ?
ਤੇ ਮੋਟਰਸਾਈਕਲ ਭੰਨ ਗਿਆ ਸਪਲੈਂਡਰ ਜੀ, ਕੱਲ ਮੋਟਰਸਾਈਕਲ ਕਢਾ ਕੇ ਲਿਆਇਆ ਸੀ।
ਕੀ ਮੰਗ ਕੀ ਕਰਦੇ ਹੋ? ਪੁਲਿਸ ਨੂੰ ਦੱਸਿਆ?
ਮੰਗ ਕਰਦੇ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਪੁਲਿਸ ਆਈ ਸੀ ਦੱਸਿਆ?
ਤੇ ਪੁਲਿਸ ਆਈ ਸੀ ਜੀ, ਪੁਲਿਸ ਨੂੰ ਸਾਰਾ ਕੁਝ ਦੱਸਿਆ, ਸਾਰਾ ਮੌਕਾ ਮੁਆਇਨਾ ਕਰਕੇ ਗਈ ਹੈ।